ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਭ ਠੀਕ ਠਾਕ? ਘਰੇ ਸਭ ਆਪਣੇ ਠੀਕ ਠਾਕ ਹੋਵੋਗੇ? ਤੇ ਬਹੁਤ ਬਹੁਤ ਸਵਾਗਤ ਹੈ ਸਾਡੇ ਵਲੌਗ ਦੇ ਵਿੱਚ। ਤੇ ਅੱਜ ਅਸੀਂ ਚੱਲੇ ਅੰਮ੍ਰਿਤਸਰ ਨੂੰ। ਤੇ ਮੇਰੇ ਮਦਰ ਇਨ ਲਾਅ ਤੇ ਹਸਪੀਟਲ ਵਿੱਚ ਐਡਮਿਟ ਨੇ ਤੇ ਉਹਨਾਂ ਦਾ ਪਤਾ ਲੈਣ ਚੱਲੇ ਆਂ। ਤੇ ਵਾਹਿਗੁਰੂ ਮਿਹਰ ਕਰੇ, ਸੱਚੇ ਪਾਤਸ਼ਾਹ ਤੰਦਰੁਸਤੀ ਦੇਵੇ ਸਾਰਿਆਂ ਨੂੰ। ਤੇ ਫਿਰ ਗੱਲਬਾਤ ਕਰਦੇ ਚੱਲਾਂਗੇ ਆਪਾਂ। ਚਲੋ ਜੀ, ਓਕੇ, ਚੱਲਦੇ ਆਂ ਜੀ। ਤਾਜ ਵੀ ਤਿਆਰ ਹੋਇਆ, ਚੱਲਿਆ ਨਾਲ। ਇਹ ਕਿਹੜੀ ਲੈਂਦੀ?
ਤੁਹਾਡੀ।
ਹਾਂ। ਤੇ ਰੱਖ ਗੱਡੀ 'ਚ ਸਮਾਨ ਸਾਰਾ। ਹੈ, ਕਿਆ ਬਾਤ ਹੈ, ਕਿਆ ਬਾਤ। ਚੱਲਿਆ ਹੈ ਯੁਵਰਾਜ ਸਿੰਘ ਵੀ ਹੈ, ਅੱਜ ਨਾਲ ਹੀ ਹੈ।
ਮੈਂ ਬੜੀ
ਤਿਆਰ ਬੀਬੀ ਜੀ, ਤਿਆਰ ਹੈ ਛੇਤੀ। ਬਹੁਤ ਕੰਮ ਲੇਟ ਕੀਤਾ ਤੁਸੀਂ। ਬਹਿ ਜਾਓ ਜਿੰਨੇ ਬਹਿਣਾ ਅੱਗੇ ਮੂਹਰੇ।
ਕੀ?
ਆ ਜਾ ਜਵਾਨਾ, ਆ ਜਾ। ਉਹ ਦਰਵਾਜ਼ਾ ਖੋਲ੍ਹ ਨਾਲੇ, ਚੱਲ। ਵੇਖੋ ਬੱਦਲ ਹੋਇਆ ਤੇ ਵੇਖੋ ਪਤਾ ਨਹੀਂ ਮੀਂਹ ਪੈ ਜਾਵੇ, ਪਤਾ ਨਹੀਂ ਕਹਿੰਦੇ ਅੰਮ੍ਰਿਤਸਰ ਨਾਲ ਪੈ ਰਿਹਾ।
ਕਹਿੰਦੇ ਧੁੱਪ ਆਉਣ ਡਈ ਏ।
ਕੌਣ ਕਹਿੰਦੇ?
ਹੁਣੇ ਲੰਘੀ, ਹੁਣੇ ਲੰਘੀ।
ਹਾਂ। ਠੰਡਾ ਹੋ ਗਿਆ ਯਾਰ। ਏਸੀ ਬੰਦ ਨਾ ਕਰਦੀ?
ਨਾ, ਬੰਦ ਹੈ। ਵਧੀਆ ਲੱਗਦਾ।
ਪਰ ਵੇਖੋ ਕਿੱਦਾਂ।
ਚੱਲ ਬਸ।
ਲਓ ਮੇਰੇ ਵੀਡੀਓ ਪ੍ਰਸਾਦਾ ਪ੍ਰਸਾਦਾ।
ਉਹ ਬਣਿਆ ਉਹ ਨਾ, ਉਹ।
ਉਹ ਹੋ ਗਿਆ ਸੜਕ।
ਉਹ ਅੰਦਰ ਜਿਹਾ ਬਣਿਆ ਏਦਾਂ।
ਸੜਕ।
ਹਾਂ, ਉਹ ਜਿਹੜਾ ਕੀ ਨਾਂ? ਸਟ੍ਰੋਮ, ਸਟ੍ਰੋਮ ਕੀ?
ਸਟ੍ਰੇਂਜਰ। ਸਟ੍ਰੇਂਜਰ।
ਸਟ੍ਰੇਂਜਰ ਹੁੰਦਾ?
ਸਟ੍ਰੇਂਜਰ।
ਹਨਾ?
ਚੁੱਪ ਕਰ ਜਾ। ਆਹ ਲੋਕੀ ਕਿੱਥੇ ਜਾਣ ਡੇ ਮਾਤਾ ਤੇ?
ਉਹ ਸਾਹਮਣੇ ਬਣਿਆ ਉਧਰ ਨਾ, ਉਹ ਦਿਖਾ ਦਿੱਤਾ, ਦਿਖਾ ਹਨਾ। ਹਾਂਜੀ ਪਿਆਰਿਓ, ਅੱਜ ਪਹੁੰਚ ਗਏ ਆਂ ਆਪਣੇ ਡੈਸਟੀਨੇਸ਼ਨ ਤੇ। ਸਾਹਮਣੇ ਹਸਪੀਟਲ ਹੈ, ਸਰੀ ਹਸਪੀਟਲ, ਤੇ ਪਤਾ ਲੈਣ ਆਏ ਆਂ। ਤੇ ਪਤਾ ਲੈ ਕੇ ਤੇ ਆਪਾਂ ਜਾਣਾ ਫਿਰ ਆਪਣੇ, ਮੈਂ ਸਹੁਰਿਆਂ ਨੂੰ ਜਾਊਂਗਾ, ਕਵਲ ਦੇ ਪੇਕੇ ਜਾਵਾਂਗੇ, ਨਿਆਣਿਆਂ ਦੇ ਨਾਨਕੇ ਜਾਵਾਂਗੇ ਤੇ ਫਿਰ ਵਿਜੇ ਨਗਰ, ਵਿਜੇ ਨਗਰ।
ਹਾਂਜੀ, ਆ ਗਏ ਹਸਪੀਟਲ ਕਮਰੇ ਦੇ ਵਿੱਚ। ਤੇ ਆਹ ਨਿਆਣੇ। ਤੇ ਕਮਰਾ ਦਿੱਤਾ ਠਹਿਰਨ ਵਾਸਤੇ, ਰੋਟੀ ਪਾਣੀ ਖਾਣ ਵਾਸਤੇ।
ਉੱਥੋਂ ਬੜਾ ਟਾਈਮ ਲੱਗ ਗਿਆ ਬਲਣ ਦੇ ਤੇ ਪਿੱਛੇ ਪੌਣਾ ਘੰਟਾ ਟ੍ਰੈਫਿਕ ਚ ਬੜਾ ਟਾਈਮ ਲੱਗ ਗਿਆ।
ਮਿਲ ਕੇ ਫਿਰ ਚੱਲ ਜਾਣਾ।
ਪਾਣੀ ਪਾਣੀ ਬੜਾ ਪਾਣੀ ਉਧਰੋਂ ਆ ਬੈਠੀ ਗਾੜੀ ਨਾ ਚੱਲੇ।
ਹਾਂਜੀ ਗਾਇਜ਼, ਕਿੱਦਾਂ ਜੀ? ਠੀਕ ਹੋ? ਹਨੇਰਾ ਹੋ ਗਿਆ ਸਾਨੂੰ ਇੱਥੇ ਹੀ ਹਸਪੀਟਲ ਦੇ ਵਿੱਚ। ਮੈਂ ਚੱਲਣ ਲੱਗੇ ਹੁਣ ਨਿਆਣਿਆਂ ਦੇ ਨਾਨਕੇ, ਤੇ ਫਿਰ ਜਾ ਕੇ ਗੱਲ ਕਰਦੇ ਆ। ਤੇ ਨਾਲੇ ਫਿਰ ਤਾਂ ਠੀਕ ਹੈ, ਅੱਗੇ ਨੂੰ ਫਰਕ ਹੈ। ਤੇ ਜੇ ਕੱਲ੍ਹ ਪਰਸੋਂ ਛੁੱਟੀ ਮਿਲੂਗੀ, ਤੇ ਕੋਈ ਨਹੀਂ, 2 ਦਿਨ ਇੱਥੇ ਹੀ ਠੀਕ ਹੈ ਰਵਾਂਗੇ। ਤੇ ਬੱਚਿਆਂ ਨੂੰ ਵੀ ਛੁੱਟੀ ਹੈ ਕੱਲ੍ਹ ਦੀ ਵੀ, ਪਰਸੋਂ ਨੂੰ ਫਿਰ ਵਾਪਸ ਜਾਵਾਂਗੇ। ਤੇ ਗਰਮੀ ਬੜੀ ਇੱਦਾਂ, ਮੀਂਹ ਤੇ ਇੱਧਰ ਆਇਆ ਤਾਂ ਸਰਲ ਬਾਕੀ ਦੇ। ਲਓ ਜੀ, ਚੱਲ ਪਏ ਘਰ ਨੂੰ ਆਪਾਂ, ਹਨੇਰਾ ਹੋ ਗਿਆ ਤੇ ਮਿਲ ਕੇ ਆਏ ਆ। ਅਜੇ ਟਾਈਮ ਥੋੜ੍ਹਾ ਜਿਹਾ ਲੱਗ ਜਾਣਾ ਸਾਨੂੰ। ਬਾਕੀ ਵੇਖੋ ਕਿੰਨਾ ਟਾਈਮ ਲੱਗਦਾ। ਅੱਧਾ ਪੌਣਾ ਘੰਟਾ ਲੱਗ ਜਾਣਾ ਜਾਂਦਿਆਂ ਨੂੰ। ਬਾਕੀ ਚਲੋ ਘਰੇ ਜਾ ਕੇ ਕਰਦੇ ਹਾਂ। ਹੁਣ ਪਹੁੰਚੇ ਆ ਜੀ, ਨਹਾ ਨੂਹ ਕੇ ਬੈਠੇ ਆ ਤੇ ਰੋਟੀ ਖਾਣ ਲੱਗੇ ਆ, ਪ੍ਰਸ਼ਾਦਾ ਛਕਣ ਲੱਗੇ ਆ। ਤੇ ਓਕੇ ਜੀ, ਜੇ ਤੁਹਾਨੂੰ ਵਲੋਗ ਚੰਗਾ ਲੱਗਾ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਕੱਲ੍ਹ ਨੂੰ ਵਲੋਗ ਵਿੱਚ ਮਿਲਾਂਗੇ। ਨਾਲੇ ਬਹੁਤ ਜਲਦ ਇੱਕ ਹੋਰ ਵੀਡੀਓ ਆਊਗੀ ਤੁਹਾਡੇ ਕੋਲ। ਤੇ ਬੜਾ ਪਿਆਰ ਬਖਸ਼ ਰਹੇ ਹੋ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।